ਸਾਹਿਬ, ਅੱਜ ਦੇ ਪ੍ਰੋਗਰਾਮ।
ਅੱਜ ਗੁਰਦੁਆਰਾ ਅਕਾਲੀ ਦਫ਼ਤਰ ਖਰੜ ਵਿਖੇ ਮੈਂ ਸਵਰਗੀ ਸਰਦਾਰ ਸੰਤ ਸਿੰਘ ਹੋਰਾਂ ਦੀ 37ਵੀਂ ਬਰਸੀ ਦੇ ਸਮਾਗਮ ਵਿੱਚ ਸ਼ਾਮਲ ਹੋਇਆ। ਸਰਦਾਰ ਸੰਤ ਸਿੰਘ ਰੁੜਕੀ ਹੋਰਾਂ ਨੇ ਜੋ ਆਪਣੇ ਜੀਵਨ ਦੇ ਵਿੱਚ ਪੰਥ ਦੀ, ਪੰਥ ਪ੍ਰਸਤੀ ਦੀ, ਪੰਥਕ ਸੋਚ ਦੀ, ਮੈਂ ਸਮਝਦਾ, ਪਹਿਰੇਦਾਰੀ ਕੀਤੀ, ਉਹ 'ਤੇ ਸਾਨੂੰ ਹਮੇਸ਼ਾ ਮਾਣ ਰਹੇਗਾ। ਉਹ ਤੇ ਉਹਨਾਂ ਦਾ ਪਰਿਵਾਰ ਹਮੇਸ਼ਾ ਅਕਾਲੀ ਸੰਘਰਸ਼ਾਂ ਵਿੱਚ ਯੋਗਦਾਨ ਪਾਉਂਦਾ ਰਿਹਾ ਤੇ ਪਾ ਰਿਹਾ। ਸਾਨੂੰ ਇਸ ਗੱਲ ਦਾ ਮਾਣ ਆ। ਸੋ ਮੈਂ ਹਰ ਸਾਲ ਉਹਨਾਂ ਦੇ ਬਰਸੀ ਸਮਾਗਮਾਂ 'ਤੇ ਹਾਜ਼ਰੀ ਲਾਉਂਦਾ, ਔਰ ਕਿਉਂਕਿ ਪੰਥਕ ਪਰਿਵਾਰ ਆ ਔਰ ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਅਕਾਲੀ ਦਫ਼ਤਰ ਗੁਰਦੁਆਰਾ ਖਰੜ ਸਾਹਿਬ, ਇਹਦੇ ਵਿੱਚ ਮੈਂ ਸਮਝਦਾ ਕਿ ਉਸ ਸੋਚ ਨੂੰ ਲੈ ਕੇ, ਉਸ ਵਿਚਾਰ ਨੂੰ ਲੈ ਕੇ ਇਹ ਹਮੇਸ਼ਾ ਇਹਨਾਂ ਨੇ ਇਤਿਹਾਸ ਰੱਖਿਆ। ਸੋ ਇੱਥੇ ਆਣ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਸਾਰੇ ਰਲ ਕੇ ਉਸ ਪੰਥ ਪ੍ਰਸਤ ਇਨਸਾਨ ਦੀ ਬਰਸੀ ਹਰ ਸਾਲ ਮਨਾਉਂਦੇ ਹਾਂ ਤੇ ਮਨਾ ਰਹੇ ਹਾਂ।
ਆਪਣਾ ਲੈਂਡ ਪੂਲਿੰਗ ਬਾਰੇ ਕੁਛ ਕੀ ਕਹਿਣਾ ਚਾਹੁੰਦੇ ਤੁਸੀਂ?
ਦੂਜਾ ਮੈਂ ਕਹਿਣਾ ਚਾਹੁੰਦਾ ਕਿ ਰਣਜੀਤ ਸਿੰਘ ਗਿੱਲ, ਗਿਲਕੋ ਵੈਲੀ ਵਾਲਾ ਤੇ ਜਿਹੜਾ ਸਰਕਾਰ ਨੇ ਐਕਸ਼ਨ ਲਿਆ, ਉਹ ਇੱਕ ਕਿਸਮ ਦਾ ਸਿਆਸੀ ਕੀੜ ਕੱਢਣ ਵਾਲਾ, ਇੱਕ ਕਿਸਮ ਦਾ ਰਾਜਸੀ ਬਦਲਾਖੋਰੀ ਵਾਲੀ ਗੱਲ ਆ, ਇੱਕ ਕਿਸਮ ਦਾ ਮੈਂ ਸਮਝਦਾ ਹੰਕਾਰ ਦੇ ਵਿੱਚ ਸਰਕਾਰ ਦਾ ਚੁੱਕਿਆ ਕਦਮ ਆ, ਜਿਹੜਾ ਸਰਾਸਰ ਗਲਤ ਆ। ਸਰਕਾਰ ਨੂੰ ਇਸ ਕਿਸਮ ਦੀ ਗਤੀਵਿਧੀਆਂ ਕਰਨੀਆਂ ਨਹੀਂ ਚਾਹੀਦੀਆਂ। ਸਰਕਾਰਾਂ ਨੂੰ ਵਿਰੋਧੀ ਆਵਾਜ਼ ਆਪਣੀ ਸ਼ਕਤੀ ਨਾਲ ਨਹੀਂ ਦਬਾਉਣੀ ਚਾਹੀਦੀ। ਸਰਕਾਰੀ ਏਜੰਸੀਆਂ ਦਾ ਸਰਕਾਰੀਕਰਨ ਨਹੀਂ ਕਰਨਾ ਚਾਹੀਦਾ। ਅੱਜ ਪੰਜਾਬ ਦੀ ਤਰਾਸਦੀ ਆ ਕਿ ਪੰਜਾਬ ਦੇ ਵਿੱਚ ਸਰਕਾਰ ਨੇ ਸਰਕਾਰੀ ਏਜੰਸੀਆਂ ਦਾ ਸਰਕਾਰੀਕਰਨ ਕਰਕੇ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਕੇ ਔਰ ਪੰਜਾਬ ਦੇ ਅੰਦਰ ਇੱਕ ਸਹਿਮ ਦਾ, ਭੈ ਦਾ ਮਾਹੌਲ ਪੈਦਾ ਕੀਤਾ ਹੋਇਆ। ਇੱਕ ਪਾਸੇ ਤਾਂ ਅਰਾਜਕਤਾ ਫੈਲੀ ਹੋਈ ਆ, ਨਿਤ ਦਿਨ ਗੋਲੀਆਂ, ਡਾਕੇ, ਫਿਰੌਤੀਆਂ, ਮੈਂ ਸਮਝਦਾ ਮਾਰ ਧਾੜ, ਕਤਲੋ ਗਾਰਤ ਦਾ ਮਾਹੌਲ ਪੈਦਾ ਹੋਇਆ। ਸਰਕਾਰ ਨਾ ਤਾਂ ਵਿਕਾਸ ਵੱਲ ਧਿਆਨ ਦੇ ਰਹੀ ਆ, ਨਾ ਅਮਨ ਕਾਨੂੰਨ ਦੀ ਸਿਚੁਏਸ਼ਨ ਨੂੰ ਕੰਟਰੋਲ ਕਰਨ ਵੱਲ ਧਿਆਨ ਦੇ ਰਹੀ ਆ। ਕੇਵਲ ਚੁਟਕਲੇ ਸੁਣਾ ਕੇ, ਹਾਸੇ ਮਜ਼ਾਕ ਨਾਲ ਡੰਗ ਟਪਾ ਕੇ ਪੰਜਾਬੀਆਂ ਦਾ ਢਿੱਡ ਨਹੀਂ ਭਰਿਆ ਜਾ ਸਕਦਾ। ਅੱਜ ਪੰਜਾਬ ਬਹੁਤ ਸੰਕਟਾਂ ਵਿੱਚੋਂ ਦੀ ਲੰਘ ਰਿਹਾ। ਆਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੀ ਤੁਸੀਂ ਗੱਲ ਕੀਤੀ ਆ, ਮੈਂ ਸਮਝਦਾ ਸਰਕਾਰ ਨੇ ਵਪਾਰੀਕਰਨ ਕਰ ਲਿਆ। ਸਰਕਾਰ ਨੇ ਕੇਵਲ ਆਪਣੇ, ਮੈਂ ਸਮਝਦਾ, ਖਜ਼ਾਨਾ ਭਰਨ ਲਈ ਇਹ ਲੋਕਾਂ ਨੂੰ ਲੈਂਡਲੈਸ ਕਰਨ ਦੀ ਸਕੀਮ ਆ, ਇਹ ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਕੱਢਣ ਦੀ ਸਕੀਮ ਆ। ਅੱਧਾ ਪੰਜਾਬ ਛੱਤ ਕੇ ਧਰ ਦੇਣਾ, ਹਜ਼ਾਰਾਂ ਏਕੜ ਜ਼ਮੀਨ ਦਾ ਸ਼ਹਿਰੀਕਰਨ ਕਰ ਦੇਣਾ, ਪਰ ਸਰਕਾਰ ਤੇ ਪੰਜਾਬ ਦਾ ਜਿਹੜਾ ਖੇਤੀ ਬੇਸਡ ਆਧਾਰ ਆ, ਉਹਨੂੰ ਖਤਮ ਕਰਨ ਵਾਲੀ ਗੱਲ ਆ ਤੇ ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਕੱਢਣ ਵਾਲੀ ਗੱਲ ਆ। ਔਰ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਆਉਂਦੇ 5 ਸਾਲਾਂ ਵਿੱਚ ਜੇ ਪੰਜਾਬ ਨਾ ਜਾਗਿਆ ਜਾਂ ਪੰਜਾਬ ਨੂੰ ਨਾ ਜਗਾਇਆ ਜਾਂ ਪੰਜਾਬ ਤੇ ਪੰਜਾਬੀ ਦੀ ਭਾਵਨਾ ਪੈਦਾ ਕਰਕੇ ਪੰਜਾਬੀਆਂ ਦਾ ਝੰਡਾ ਬੁਲੰਦ ਕਰਕੇ ਜੇ ਪੰਜਾਬ ਨੂੰ ਪੰਜਾਬ ਬਣਾਉਣ ਦਾ ਕੋਈ ਲਹਿਰ ਪੰਜਾਬ ਅੰਦਰ ਨਾ ਚੱਲੀ, ਤਾਂ 5 ਸਾਲਾਂ ਵਿੱਚ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਘਟ ਜਾਏਗੀ। ਪੰਜਾਬ ਪੰਜਾਬ ਨਹੀਂ ਰਹਿਣਾ, ਪੰਜਾਬ ਦਾ ਮੁਹਾਂਦਰਾ ਬਦਲ ਜਾਏਗਾ, ਪੰਜਾਬ ਦਾ ਸੱਭਿਆਚਾਰ ਖਤਮ ਹੋ ਜਾਏਗਾ, ਪੰਜਾਬ ਦੇ ਰੀਤੀ ਰਿਵਾਜ ਤਿਉਹਾਰ ਖਤਮ ਹੋ ਜਾਣਗੇ। ਜਿੰਨੀਆਂ ਜ਼ਮੀਨਾਂ ਸੜਕਾਂ 'ਤੇ ਖਰੀਦੀਆਂ ਨੇ, ਸੜਕਾਂ ਦਾ ਜਾਲ ਵਿਛਾਤਾ, ਸੜਕਾਂ 'ਤੇ ਨਾ ਅਸੀਂ ਚੜ੍ਹ ਸਕਦੇ ਹਾਂ, ਨਾ ਉਤਰ ਸਕਦੇ ਹਾਂ। ਬਿਹਾਰ, ਮਹਾਰਾਸ਼ਟਰ ਵਾਲੇ, ਆਂਧਰਾ ਵਾਲੇ ਜਾਂ ਗੁਜਰਾਤ ਵਾਲੇ ਜਾਂ ਦਿੱਲੀ ਦੇ ਧਨਾਢ, ਉਹ ਸੜਕਾਂ 'ਤੇ ਉਹਨਾਂ ਨੇ ਜ਼ਮੀਨਾਂ ਖਰੀਦ ਲਈਆਂ ਤੇ ਸਾਡੇ ਕਿਸਾਨ ਜਿਹੜੇ ਨੇ, ਕੋਈ ਤਾਮਿਲਨਾਡੂ ਜਾ ਰਿਹਾ, ਕੋਈ ਆਂਧਰਾ ਜਾ ਰਿਹਾ, ਕੋਈ ਮੱਧ ਪ੍ਰਦੇਸ਼ ਜਾ ਰਿਹਾ। ਸੋ ਇਸ ਕਰਕੇ ਪੰਜਾਬ ਪੰਜਾਬ ਨਹੀਂ ਰਹਿਣਾ, ਪੰਜਾਬ ਨੂੰ ਉਜਾੜਨ ਦੀ ਇੱਕ ਸਾਜ਼ਿਸ਼ ਆ। ਲੈਂਡ ਪੂਲਿੰਗ ਪਾਲਿਸੀ ਵੀ ਉਸੀ ਦਾ ਇੱਕ ਹਿੱਸਾ।
ਜਿਵੇਂ ਸਰ, ਸੈਂਟਰ ਸਰਕਾਰ ਵੀ ਪਹਿਲਾਂ ਕਿਸਾਨਾਂ ਦੇ ਵਿਰੋਧ ਦੇ ਵਿੱਚ ਸੀ, ਹੁਣ ਸਟੇਟ ਸਰਕਾਰ ਵੀ ਹੋ ਗਈ ਹੈ, ਤੇ ਫਿਰ ਕਿਸਾਨ ਕਿਸ ਪਾਰਟੀ ਦੇ ਵੱਲ ਜਾਏਗਾ? ਉਹਦੇ ਸਪੋਰਟ ਦੇ ਵਾਸਤੇ ਮਤਲਬ ਕੀ ਕਰਨਾ ਪਏਗਾ ਸਰ?
ਦੇਖੋ, ਕਿਸਾਨਾਂ ਨੂੰ ਪੰਜਾਬ ਤੇ ਪੰਜਾਬੀਅਤ ਦੀ ਆਵਾਜ਼ ਜਿਹੜੀ ਹੈ ਉਹ ਬੁਲੰਦ ਕਰਨੀ ਪਏਗੀ। ਕਿ ਜੇ ਅਸੀਂ, ਮੈਂ ਪਹਿਲਾਂ ਹੀ ਕਿਹਾ ਵੀ ਅੱਜ ਸਮਾਂ ਆ ਗਿਆ ਪੰਜਾਬੀਆਂ ਨੂੰ ਜਗਾਉਣ ਦਾ, ਪੰਜਾਬੀਆਂ ਨੂੰ ਜਾਗਣ ਦਾ, ਪੰਜਾਬੀਆਂ ਨੂੰ ਪੰਜਾਬੀਅਤ ਦੀ ਭਾਵਨਾ ਪੈਦਾ ਕਰਨ ਦਾ। ਜੇ ਅਸੀਂ ਨਾ ਜਾਗੇ, ਨਾ ਪੰਜਾਬੀ ਦੀ ਭਾਵਨਾ ਪੈਦਾ ਕੀਤੀ, ਤਾਂ ਪੰਜਾਬ 'ਤੇ ਗੈਰ ਪੰਜਾਬੀ ਕਾਬਜ਼ ਹੋ ਜਾਣਗੇ। ਇਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਲਾ ਲਓ ਜਾਂ ਇਹ ਸੜਕਾਂ ਦੇ ਦੁਆਲੇ ਜ਼ਮੀਨਾਂ ਖਰੀਦਣ ਦੀ ਹੋੜ ਲੱਗੀ ਹੈ ਜਿਹੜੀ, ਉਹ ਲਾ ਲਓ, ਇਹ ਖੇਤੀ ਸੰਬੰਧੀ ਬਣਾਏ ਕਾਨੂੰਨਾਂ ਨਾਲੋਂ ਵੀ ਵੱਧ ਖਤਰਨਾਕ ਹੈ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ।
ਚੰਦੂਮਾਜਰਾ ਸਾਹਿਬ, ਤੁਸੀਂ ਕਹਿ ਰਹੇ ਵੀ ਪੰਜਾਬ ਦੇ ਵਿੱਚ ਬਾਹਰ ਦੇ ਧਨਾਢਾਂ ਨੇ ਲੋਕਾਂ ਨੇ ਜ਼ਮੀਨਾਂ ਖਰੀਦ ਲਈਆਂ। ਤੁਹਾਡੀ ਸਰਕਾਰ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਬਹੁਤ ਦੇਰ ਰਹੀ ਹੈ, ਪਰ ਤੁਸੀਂ ਅੱਜ ਤੱਕ ਪੰਜਾਬ ਦੇ ਵਿੱਚ ਕਦੇ ਵੀ ਕੋਈ ਪਾਬੰਦੀ ਨਹੀਂ ਲਾਈ ਵੀ ਬਾਹਰ ਦਾ ਬੰਦਾ ਜਾ ਕੇ, ਆਮ ਅਸੀਂ ਜਿਹੜਾ ਪੰਜਾਬੀ ਬੰਦਾ ਉਹ ਬਾਹਰ ਜਾ ਕੇ ਹਿਮਾਚਲ ਕਿਤੇ ਜ਼ਮੀਨ ਦਾ, ਉਹਨੂੰ ਉਹਦੇ ਤੇ ਪਾਬੰਦੀ ਹੈ। ਤੁਸੀਂ ਅੱਜ ਤੱਕ ਚੁੱਪ ਰਹੇ, ਕਿਉਂ? ਤੁਹਾਨੂੰ ਲੱਗਦਾ ਨਹੀਂ ਵੀ ਤੁਹਾਡੀਆਂ ਪੰਜਾਬ ਦੇ ਲੀਡਰਸ਼ਿਪ ਦੀ ਨੈਗਲੀਜੈਂਸੀ ਦੇ ਕਾਰਨ ਪੰਜਾਬ ਦੇ ਵਿੱਚ ਬਾਹਰ ਦੇ ਧਨਾਢ ਦੇ ਜ਼ਮੀਨਾਂ ਖਰੀਦ ਰਹੇ?
ਦੇਖੋ, ਕਿਤੇ ਨਾ ਕਿਤੇ ਇਹ ਕਮੀ ਤਾਂ ਰਹੀ ਓ ਰਹੀ ਆ ਪਿਛਲੀਆਂ ਸਰਕਾਰਾਂ ਵਿੱਚ ਵੀ, ਵੀ ਬਾਹਰਲੇ ਸੂਬਿਆਂ ਵਿੱਚ ਜੇ ਪੰਜਾਬ ਦੇ ਲੋਕ ਜ਼ਮੀਨ ਨਹੀਂ ਖਰੀਦ ਸਕਦੇ, ਤਾਂ ਪੰਜਾਬ ਦੇ ਵਿੱਚ ਵੀ ਬਾਹਰਲਿਆਂ ਨੂੰ ਜ਼ਮੀਨ ਖਰੀਦਣ 'ਤੇ ਔਰ ਇੱਥੇ ਆਣ ਕੇ ਵੋਟਾਂ ਬਣਾਉਣ 'ਤੇ ਮਤਲਬ ਬੋਨਾਫਾਈਡ ਸਰਟੀਫਿਕੇਟ ਲੈਣ ਦੀ ਸ਼ਰਤ ਲਾਉਣੀ ਚਾਹੀਦੀ ਸੀ, ਜਿਹੜੀ ਨਾ ਲੱਗੀ। ਪਰ ਇੱਕ ਵਾਰ ਬਰਨਾਲਾ ਸਰਕਾਰ ਸਮੇਂ ਜਦੋਂ ਮੈਂ ਮੰਤਰੀ ਸੀ, ਸਹਿਕਾਰਤਾ ਮਹਿਕਮੇ ਵਿੱਚ ਮੈਂ ਕਾਨੂੰਨ ਬਣਾਤਾ ਸੀ ਕਿ 80% ਲੋਕ ਜਿਹੜੇ ਨੇ ਪੰਜਾਬ ਦੇ ਹੀ ਮਤਲਬ ਸਹਿਕਾਰੀ ਅਦਾਰਿਆਂ ਵਿੱਚ ਕੰਮ ਕਰਨਗੇ, ਔਰ ਅਸੀਂ ਉਹਨੂੰ ਲਾਗੂ ਕੀਤਾ ਸੀ। ਸੋ ਮੈਂ ਸਮਝਦਾ ਉਹ ਪਰ ਸਰਕਾਰ ਥੋੜ੍ਹੀ ਦੇਰ ਰਹੀ, ਥੋੜ੍ਹੀ ਦੇਰ ਰਹਿਣ ਤੋਂ ਬਾਅਦ ਸਰਕਾਰ ਸਾਡੀ ਟੁੱਟ ਗਈ, ਮੁੜ ਕੇ ਉਸੇ ਤਰ੍ਹਾਂ ਬਾਹਰਲੇ ਜਿਹੜੇ ਨੇ ਕਾਬਜ਼ ਹੋ ਗਏ। ਉਹ ਅੱਜ ਵੱਡੀ ਗਿਣਤੀ ਵਿੱਚ ਜਦੋਂ ਬਾਹਰੀ ਕਬਜ਼ਾ ਕਰ ਰਹੇ ਨੇ, ਗੈਰ ਪੰਜਾਬੀ ਕਬਜ਼ਾ ਕਰ ਰਹੇ ਨੇ, ਸਰਕਾਰੀ ਦਫ਼ਤਰਾਂ 'ਤੇ ਵੀ ਕਬਜ਼ੇ, ਚੇਅਰਮੈਨੀਆਂ 'ਤੇ ਵੀ ਕਬਜ਼ੇ, ਰਾਜ ਸਭਾ ਦੀਆਂ ਮੈਂਬਰੀਆਂ 'ਤੇ ਵੀ ਕਬਜ਼ੇ, ਤੇ ਗੈਰ ਪੰਜਾਬੀਆਂ ਨੇ ਪੰਜਾਬ 'ਤੇ ਕਬਜ਼ ਹੋ ਕੇ ਹੁਣ ਸਾਡੇ 'ਚ ਪੰਜਾਬੀ ਭਾਵਨਾ ਪੈਦਾ ਕਰਨ ਨੂੰ ਇੱਕ ਮੈਂ ਸਮਝਦਾ ਮੌਕਾ, ਜੇ ਅਸੀਂ ਮੌਕਾ ਗਵਾ ਲਿਆ ਤਾਂ ਇਤਿਹਾਸ ਮਾਫ ਨਹੀਂ ਕਰੇਗਾ। ਮਤਲਬ ਪਿੱਛੇ ਜੇ ਗਲਤੀਆਂ ਰਹੀਆਂ ਤਾਂ ਹੀ ਅਸੀਂ ਭੁਗਤ ਰਹੇ ਹਾਂ, ਤੇ ਸਾਨੂੰ ਹੁਣ ਅੱਗੇ ਨੂੰ ਉਹ ਗਲਤੀਆਂ ਨਾ ਹੋਣ, ਉਹਨਾਂ ਨੂੰ ਦਰੁਸਤ ਕਰਨ ਲਈ ਭਾਵੇਂ ਕਿਸਾਨ ਜਥੇਬੰਦੀਆਂ ਨੇ, ਭਾਵੇਂ ਸਿਆਸੀ ਪਾਰਟੀਆਂ ਨੇ, ਇਹਨਾਂ ਨੂੰ ਇੱਕ ਸਾਂਝਾ ਮੰਚ ਉਸਾਰਨਾ ਪਏਗਾ। ਸਾਂਝਾ ਮੰਚ ਉਸਾਰ ਕੇ ਪਾਰਟੀਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ ਪੰਜਾਬੀਆਂ ਦੀ ਗੱਲ ਕਰਨ ਵੱਲ ਨਿਰੋਲ ਪੰਜਾਬੀਅਤ ਦੀ ਇੱਕ ਲਹਿਰ ਚਲਾਉਣੀ ਪਏਗੀ। ਤਾਂ ਹੀ ਮੈਂ ਕਿਹਾ ਵੀ।